ਆਸਾ। ਕਾਹੂ ਦੀਨੈ ਪਾਟ ਪਟੰਬਰ ਕਾਹੂ ਪਲਘ ਨਿਵਾਰਾ। ਕਾਹੂ ਗਰੀ ਗੋਦਰੀ ਨਾਹੀ ਕਾਹੂ ਖਾਨ ਪਰਾਰਾ। ਅਹਿਰਖ ਵਾਦ ਨ ਕੀਜੈ ਰੇ ਮਨ। ਸੁਕ੍ਰਿਤ ਕਰ ਕਰ ਲੀਜੈ ਰੇ ਮਨ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ 479, 480, ਭਗਤਾਂ ਕੀ ਬਾਣੀ ਦੇ ਅੰਤਰਗਤ ਆਸਾ ਰਾਗ ਦੇ ਵਿੱਚ ਸ੍ਰੀ ਕਬੀਰ ਜੀਓ ਕਾ 16ਵਾਂ ਬਚਨ। ਇਸ ਬਚਨ ਦੇ ਵਿੱਚ ਕਬੀਰ ਪਾਤਸ਼ਾਹ ਨਾਨਾ ਪ੍ਰਕਾਰ ਦੇ ਜੀਆਂ ਦਾ ਜ਼ਿਕਰ ਕਰਦਿਆਂ ਉਸ ਪਰਮੇਸ਼ਰ ਦੀ ਬੰਦਗੀ ਦੀ ਗੱਲ ਕਰਦੇ ਹਨ। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਕਾਹੂ ਦੀਨੈ ਪਾਟ ਪਟੰਬਰ ਕਾਹੂ ਪਲਘ ਨਿਵਾਰਾ। ਕਾਹੂ ਗਰੀ ਗੋਦਰੀ ਨਾਹੀ ਕਾਹੂ ਖਾਨ ਪਰਾਰਾ। ਕਾਹੂ ਦੀਨੈ ਪਾਟ ਪਟੰਬਰ, ਅਰਥਾਤ ਕਿ ਕਈਆਂ ਨੂੰ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਪਹਿਨਣ ਦੇ ਲਈ ਪਾਟ ਪਟੰਬਰ ਅਰਥਾਤ ਰੇਸ਼ਮੀ ਕੱਪੜੇ ਦਿੱਤੇ ਨੇ। ਪਾਟ, ਪਟ ਰੇਸ਼ਮ ਨੂੰ ਕਹਿੰਦੇ ਨੇ, ਪਟੰਬਰ ਰੇਸ਼ਮੀ ਕੱਪੜਿਆਂ ਨੂੰ ਕਹਿੰਦੇ ਨੇ। ਅਤੇ ਮਹਾਰਾਜ ਕਹਿੰਦੇ ਕਾਹੂ ਪਲਘ ਨਿਵਾਰਾ, ਅਰਥਾਤ ਕਿ ਕਈਆਂ ਨੂੰ ਸੌਣ ਦੇ ਲਈ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਭਾਈ ਨਿਵਾਰੀ ਪਲੰਘ ਦਿੱਤੇ ਹੋਏ ਨੇ। ਜਦ ਕਿ ਮਹਾਰਾਜ ਕਹਿੰਦੇ ਕਾਹੂ ਗਰੀ ਗੋਦਰੀ ਨਾਹੀ ਕਾਹੂ ਖਾਨ ਪਰਾਰਾ। ਕਾਹੂ ਗਰੀ ਗੋਦਰੀ ਨਾਹੀ, ਅਰਥਾਤ ਕਿ ਕਈਆਂ ਦੇ ਕੋਲ ਤਾਂ ਸਰਦੀਆਂ ਦੇ ਵਿੱਚ ਉੱਪਰ ਲੈਣ ਦੇ ਲਈ ਗਲੀ ਹੋਈ ਗੋਦੜੀ ਅਥਵਾ ਪਾਟੀ ਹੋਈ ਜੁੱਲੀ ਵੀ ਹੈ ਨਹੀਂ। ਅਤੇ ਮਹਾਰਾਜ ਕਹਿੰਦੇ ਕਾਹੂ ਖਾਨ ਪਰਾਰਾ, ਅਰਥਾਤ ਕਿ ਕਈਆਂ ਦੇ ਕੋਲ ਰਹਿਣ ਦੇ ਲਈ ਪਰਾਲੀ ਦੇ ਘਰ ਹਨ। ਖਾਨ ਪਰਾਰਾ, ਖਾਨ ਖਾਨਾਂ ਨੂੰ, ਘਰ ਨੂੰ ਕਹਿੰਦੇ ਨੇ, ਪਰਾਰਾ ਪਰਾਲੀ ਨੂੰ ਕਹਿੰਦੇ ਨੇ। ਭਾਵ ਕਿ ਕਈਆਂ ਦੇ ਕੋਲ ਕੱਖਾਂ ਦੀਆਂ ਕੁੱਲੀਆਂ ਨੇ ਭਾਈ। ਸੋ ਇਸ ਕਰਕੇ ਅਜੀਬ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਅਹਿਰਖ ਵਾਦ ਨਾ ਕੀਜੈ ਰੇ ਮਨਾ, ਸੁਕ੍ਰਿਤ ਕਰ ਕਰ ਲੀਜੈ ਰੇ ਮਨਾ। ਰਹਾਉ। ਅਹਿਰਖ ਵਾਦ ਨਾ ਕੀਜੈ ਰੇ ਮਨ, ਇਹਨੂੰ ਐਰਖ ਨਹੀਂ ਪੜ੍ਹਨਾ, ਐੜੇ ਨੂੰ ਥੋੜ੍ਹਾ ਜਿਹਾ ਹਿਰਖ ਦੇ ਨਾਲੋਂ ਨਿਖੇੜ ਲੈਣਾ। ਅਹਿਰਖ ਵਾਦ ਨਾ ਕੀਜੈ ਰੇ ਮਨ, ਅਰਥਾਤ ਕਿ ਮੇਰੇ ਮਨਾ, ਤੂੰ ਕਦੇ ਵੀ ਕਿਸੇ ਦੇ ਨਾਲ ਈਰਖਾ ਔਰ ਵਾਦ ਅਰਥਾਤ ਝਗੜਾ ਨਾ ਕਰ, ਜਾਂ ਫਿਰ ਕੋਈ ਗੁੱਸਾ ਗਿਲਾ ਨਾ ਕਰ ਜੀਵਾਂ ਦੇ ਨਾਲ ਜਾਂ ਪਰਮੇਸ਼ਰ ਦੇ ਪ੍ਰਤੀ। ਸਗੋਂ ਮਹਾਰਾਜ ਕਹਿੰਦੇ, ਸੁਕ੍ਰਿਤ ਕਰ ਕਰ ਲੀਜੈ ਰੇ ਮਨ। ਰਹਾਉ। ਅਰਥਾਤ ਕਿ ਹੇ ਮੇਰੇ ਮਨਾ, ਸਗੋਂ ਤੂੰ ਨਾਮ ਰੂਪੀ ਧਰਮ ਦੀ ਸੋਹਣੀ ਕਿਰਤ ਕਰ ਕਰਕੇ ਨਾ ਉਸ ਪਰਮੇਸ਼ਰ ਜੀ ਦੇ ਦਰ ਤੋਂ ਸਾਰੀਆਂ ਦਾਤਾਂ ਲੈਣੀਆਂ ਕਰ। ਜਿਵੇਂ ਸੋਰਠ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਬਚਨ ਹੈ ਨਾ, ਕਹਿੰਦੇ, ਜੋ ਮੰਗਹਿ ਸੋ ਲੇਵੈ, ਪ੍ਰਭ ਆਪਣਿਆਂ ਸੰਤਾਂ ਦੇਵਹਿ। ਪਾਤਸ਼ਾਹ ਆਪਣੇ ਭਗਤਾਂ ਨੂੰ ਦਿੰਦੇ ਨੇ, ਸੰਤਾਂ ਨੂੰ ਦਿੰਦੇ ਨੇ, ਜੋ ਵੀ ਮੰਗਦੇ ਨੇ ਸੋ ਲੈਂਦੇ ਨੇ ਪਾਤਸ਼ਾਹ ਦੇ ਕੋਲੋਂ। ਸੋਰਠ ਰਾਗ ਦੇ ਵਿੱਚ ਕਬੀਰ ਜੀਆਂ ਦਾ ਕਥਨ ਹੈ, ਕਹਿੰਦੇ, ਮਾਧੋ ਕੈਸੀ ਬਨੈ ਤੁਮ ਸੰਗੇ, ਕਹਿੰਦੇ ਆਪ ਨਾ ਦੇਹੋ ਤਾਂ ਲੇਵੋ ਮੰਗੇ। ਸੋ ਇੱਥੇ ਵੀ ਮਹਾਰਾਜ ਕਹਿੰਦੇ ਨੇ, ਅਹਿਰਖ ਵਾਦ ਨਾ ਕੀਜੈ ਰੇ ਮਨ, ਸੁਕ੍ਰਿਤ ਕਰ ਕਰ ਲੀਜੈ ਰੇ ਮਨ। ਰਹਾਉ। ਸੋ ਵਿਸ਼ਰਾਮ ਦੇ ਕੇ ਅੱਗੋਂ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿੰਦੇ, ਕੁਮ੍ਹਾਰੈ ਏਕ ਜੋ ਮਾਟੀ ਗੂੰਧੀ, ਬਹੁ ਬਿਧ ਬਾਨੀ ਲਾਈ। ਕਾਹੂ ਮਹਿ ਮੋਤੀ ਮੁਕਤਾਹਲ, ਕਾਹੂ ਬਿਆਧ ਲਗਾਈ। ਕੁਮ੍ਹਾਰੈ ਏਕ ਜੋ ਮਾਟੀ ਗੂੰਧੀ, ਮੰਮੇ ਥੱਲੇ ਹਲੰਤ ਲੱਗੀ ਹੈ, ਇਹਦਾ ਮਤਲਬ ਭਾਰਾ ਕਰਕੇ ਬੋਲਣਾ, ਇਹਨੂੰ ਕੁਮਾਰੈ ਨਹੀਂ ਪੜ੍ਹਨਾ। ਕੁਮ੍ਹਾਰੈ ਏਕ ਜੋ ਮਾਟੀ ਗੂੰਧੀ, ਗੂੰਧੀ ਧੱਦੇ ਦੇ ਨਾਲ, ਇਹਦਾ ਵੀ ਧਿਆਨ ਰੱਖਣਾ, ਗੂੰਦੀ ਨਹੀਂ ਪੜ੍ਹਨਾ ਇਹਨੂੰ। ਕੁਮ੍ਹਾਰੈ ਏਕ ਜੋ ਮਾਟੀ ਗੂੰਧੀ, ਅਰਥਾਤ ਕਿ ਉਸ ਵਾਹਿਗੁਰੂ ਰੂਪੀ ਘੁਮਿਆਰ ਨੇ ਇੱਕ ਇਹ ਜੋ ਮਾਇਆ ਰੂਪੀ ਮਿੱਟੀ ਨੂੰ ਗੁੰਨਣਾ ਕੀਤਾ ਹੈ ਨਾ, ਭਾਵ ਕਿ ਪ੍ਰਕਿਰਤੀ ਦੇ ਮੌਲਿਕ ਤੱਤਾਂ ਨੂੰ ਮੇਲਣਾ ਕੀਤਾ ਹੈ। ਅਤੇ ਮਹਾਰਾਜ ਕਹਿੰਦੇ, ਬਹੁ ਬਿਧ ਬਾਨੀ ਲਾਈ, ਅਰਥਾਤ ਕਿ ਉਸ ਵਾਹਿਗੁਰੂ ਰੂਪੀ ਘੁਮਿਆਰ ਨੇ ਬੜੀਆਂ ਵਿਧੀਆਂ ਦੀ ਬਨਾਵਟ ਕੀਤੀ ਹੈ, ਰਚਨਾ ਰਚੀ ਹੈ, ਘਾੜਤ ਘੜੀ ਹੈ। ਭਾਵ ਕਿ ਉਸਨੇ ਕੇਵਲ ਇੱਕ ਮਾਇਆ ਰੂਪ ਮਿੱਟੀ ਤੋਂ ਹੀ ਨਾਨਾ ਪ੍ਰਕਾਰ ਦੇ ਜੀਵਾਂ ਰੂਪੀ ਬਰਤਨਾਂ ਦੀ ਘਾੜਤ ਘੜ ਦਿੱਤੀ ਹੈ। ਕਹਿੰਦੇ, ਕੁਮ੍ਹਾਰੈ ਏਕ ਜੋ ਮਾਟੀ ਗੂੰਧੀ, ਬਹੁ ਬਿਧ ਬਾਨੀ ਲਾਈ। ਕਾਹੂ ਮਹਿ ਮੋਤੀ ਮੁਕਤਾਹਲ, ਕਾਹੂ ਬਿਆਧ ਲਗਾਈ। ਕਾਹੂ ਮਹਿ ਮੋਤੀ ਮੁਕਤਾਹਲ, ਅਰਥਾਤ ਕਿ ਉਸ ਵਾਹਿਗੁਰੂ ਰੂਪੀ ਘੁਮਿਆਰ ਨੇ ਕਈਆਂ ਜੀਵਾਂ ਰੂਪੀ ਬਰਤਨਾਂ ਦੇ ਉੱਪਰ ਤਾਂ ਗੁਣਾਂ ਰੂਪੀ ਮੋਤੀਆਂ ਦੀਆਂ ਮਾਲਾ ਰਚ ਦਿੱਤੀਆਂ, ਲੜੀਆਂ ਰਚ ਦਿੱਤੀਆਂ। ਅਤੇ ਮਹਾਰਾਜ ਕਹਿੰਦੇ, ਕਾਹੂ ਬਿਆਧ ਲਗਾਈ, ਅਰਥਾਤ ਕਿ ਕਈਆਂ ਦੇ ਵਿੱਚ ਉਹਨੇ ਆਪ ਹੀ ਨੁਕਸ ਪਾ ਦਿੱਤਾ। ਭਾਈ ਘੁਮਿਆਰ ਦੇ ਕੋਲੋਂ ਵੀ ਕਈਆਂ ਭਾਂਡਿਆਂ ਦੇ ਵਿੱਚ ਨੁਕਸ ਰਹਿ ਜਾਂਦਾ ਸੀ, ਉਹ ਸਿੱਧੇ ਨਹੀਂ ਸੀ ਟਿਕਦੇ ਜ਼ਮੀਨ ਦੇ ਉੱਪਰ, ਇੱਕ ਬੰਨੇ ਨੂੰ ਉਲਰੇ ਰਹਿੰਦੇ ਸਨ ਜਾਂ ਮੂੰਹ ਜਾਂ ਗਲਵਾ ਵਿੰਗਾ ਹੋ ਜਾਂਦਾ ਸੀ ਉਹਨਾਂ ਦੇ ਕੋਲੋਂ। ਸੋ ਮਹਾਰਾਜ ਕਹਿੰਦੇ, ਕਾਹੂ ਮਹਿ ਮੋਤੀ ਮੁਕਤਾਹਲ, ਕਾਹੂ ਬਿਆਧ ਲਗਾਈ।
ਜ਼ਿਕਰਯੋਗ ਹੈ ਕਿ ਜਿਵੇਂ ਘੁਮਿਆਰ ਕਈ ਬਰਤਨਾਂ ਦੇ ਉੱਪਰ ਤਾਂ ਆਪਣੀ ਪੂਰੀ ਕਲਾਕਾਰੀ ਵਿਖਾ ਦਿਆ ਕਰਦੇ ਸਨ, ਪਰੰਤੂ ਕਈਆਂ ਦੇ ਵਿੱਚ ਉਹਨਾਂ ਕੋਲੋਂ ਵੀ ਕੋਈ ਨਾ ਕੋਈ ਨੁਕਸ ਰਹਿ ਜਾਇਆ ਕਰਦਾ ਸੀ ਨਾ। ਠੀਕ ਉਵੇਂ ਹੀ ਵਾਹਿਗੁਰੂ ਰੂਪੀ ਘੁਮਿਆਰ ਨੇ ਵੀ ਕਈ ਪ੍ਰਕਾਰ ਦੇ ਜੱਗ ਦੀ ਸਾਜਣਾ ਕੀਤੀ ਹੈ ਭਾਈ। ਕਈ ਤਾਂ ਗੁਰਮੁਖ ਬਣਾਤੇ ਔਰ ਕਈ ਐਬੀ ਵਿਕਾਰੀ ਵੀ ਬਣਾਤੇ ਉਹਨੇ। ਉਹਦੇ ਕੋਲੋਂ ਕੋਈ ਨੁਕਸ ਨਹੀਂ ਰਿਹਾ, ਉਹਨੇ ਆਪ ਹੀ ਰਚਨਾ ਰਚੀ ਹੈ ਨਾਨਾ ਪ੍ਰਕਾਰ ਦੀ। ਸੋ ਅੱਗੋਂ ਤੀਸਰੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ ਕਿ ਅਸਲ 'ਚ ਨੁਕਸ ਵਾਲੇ ਭਾਂਡੇ ਕਿਹੜੇ ਨੇ। ਪਾਤਸ਼ਾਹ ਕਹਿੰਦੇ, ਸੂਮਹਿ ਧਨੁ ਰਾਖਨ ਕੋ ਦੀਆ, ਮੁਗਧ ਕਹੈ ਧਨ ਮੇਰਾ। ਜਮ ਕਾ ਡੰਡ ਮੂੰਡ ਮਹਿ ਲਾਗੈ, ਖਿਨ ਮਹਿ ਕਰੈ ਨਿਬੇਰਾ। ਸੂਮਹਿ ਧਨੁ ਰਾਖਨ ਕੋ ਦੀਆ, ਅਰਥਾਤ ਕਿ ਅਸਲ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਸੂਮਾਂ ਨੂੰ ਧਨ ਖਰਚਣ ਦੇ ਲਈ ਨਹੀਂ ਦਿੱਤਾ, ਸਗੋਂ ਮਹਾਰਾਜ ਕਹਿੰਦੇ ਉਹਨਾਂ ਨੂੰ ਸਾਂਭ ਸਾਂਭ ਕੇ ਰੱਖਣ ਦੇ ਲਈ ਦਿੱਤਾ ਹੈ। ਜਿਵੇਂ ਪਾਤਸ਼ਾਹ ਜੀ ਦਾ ਬਚਨ ਹੈ ਨਾ, ਸਾਕਤ ਬੰਧ ਪਾਏ ਹੈ ਮਨਮੁਖ, ਬਿਖ ਸੰਚੈ ਲਾਏ ਜਕੀੜਾ। ਜਕੜ ਮਾਰ ਮਾਰ ਕੇ ਮਹਾਰਾਜ ਕਹਿੰਦੇ ਮਾਇਆ ਰੂਪੀ ਜ਼ਹਿਰ ਨੂੰ ਇਕੱਤਰ ਕਰਦੇ ਨੇ, ਜੋੜਦੇ ਨੇ। ਕਹਿੰਦੇ ਹਰ ਕੈ ਅਰਥ ਖਰਚ ਨਹੀਂ ਸਾਕੈ ਜਮ ਕਾਲ ਸਹੈ ਸਿਰ ਪੀੜਾ। ਹਰੀ ਦੇ ਪਰਥਾਏ ਧਰਮ ਦੇ ਕਾਰਜਾਂ ਦੇ ਵਿੱਚ ਖਰਚ ਵੀ ਨਹੀਂ ਸਕਦੇ, ਜਮਦੂਤ ਦੀ ਸਿਰ ਤੇ ਪੀੜਾ ਝੱਲਦੇ ਨੇ। ਸੋ ਪਾਤਸ਼ਾਹ ਕਹਿੰਦੇ ਸੂਮੈ ਧਨ ਰਾਖਨ ਕੋ ਦੀਆ, ਸੂਮਪੁਣਾ ਜਿਹੜਾ ਗੁਣ ਨਹੀਂ ਔਗਣ ਹੈ। ਸੂਮਾਂ ਨੂੰ ਪਾਤਸ਼ਾਹ ਕਹਿੰਦੇ ਧਨ ਰੱਖਣ ਦੇ ਲਈ ਦਿੱਤਾ, ਸਾਂਭ ਸਾਂਭ ਕੇ ਖਰਚਣ ਦੇ ਲਈ ਨਹੀਂ ਦਿੱਤਾ। ਪਰ ਉਹ ਮੂਰਖ ਕੀ ਕਹਿੰਦੇ ਨੇ? ਮਹਾਰਾਜ ਕਹਿੰਦੇ ਮੁਗਧ ਕਹੈ ਧਨ ਮੇਰਾ, ਅਰਥਾਤ ਕਿ ਉਹ ਮੁਗਧ ਅਥਵਾ ਮਹਾਮੂਰਖ ਕਹਿੰਦੇ ਨੇ ਕਿ ਇਹ ਧਨ ਉਹਨਾਂ ਦਾ ਆਪਣਾ ਹੈ। ਕਹਿੰਦੇ ਸੂਮਹਿ ਧਨ ਰਾਖਨ ਕੋ ਦੀਆ, ਮੁਗਧ ਕਹੈ ਧਨ ਮੇਰਾ। ਪਰੰਤੂ ਪਾਤਸ਼ਾਹ ਕਹਿੰਦੇ ਜਮ ਕਾ ਡੰਡ ਮੂੰਡ ਮਹਿ ਲਾਗੈ, ਖਿਨ ਮਹਿ ਕਰੈ ਨਿਬੇਰਾ। ਜਮ ਕਾ ਡੰਡ ਮੂੰਡ ਮਹਿ ਲਾਗੈ, ਅਰਥਾਤ ਹੈ ਕਿ ਜਦੋਂ ਜਮਦੂਤ ਦਾ ਮੌਤ ਰੂਪੀ ਭਿਆਨਕ ਡੰਡਾ ਉਹਨਾਂ ਦੇ ਸਿਰ ਦੇ ਵਿੱਚ ਲੱਗਦਾ ਹੈ ਨਾ, ਤਾਂ ਮਹਾਰਾਜ ਕਹਿੰਦੇ ਖਿਨ ਮਹਿ ਕਰੇ ਨਿਬੇਰਾ, ਅਰਥਾਤ ਕਿ ਕੇਵਲ ਇੱਕ ਖਿਣ ਮਾਤਰ ਦੇ ਵਿੱਚ ਹੀ, 4 ਕੁ ਮਿੰਟ ਦਾ ਇੱਕ ਖਿਣ ਹੁੰਦਾ ਜੇ। ਮਹਾਰਾਜ ਕਹਿੰਦੇ ਇੱਕ ਖਿਣ ਮਾਤਰ ਦੇ ਵਿੱਚ ਹੀ ਅਸਲੀਅਤ ਦੇ ਨਿਤਾਰੇ ਕਰ ਦਿੰਦਾ ਹੈ ਕਿ ਜਿਹੜੇ ਧਨ ਦੌਲਤ ਨੂੰ ਉਹ ਸਾਰੀ ਉਮਰ ਆਪਣਾ ਨਿੱਜੀ ਸਮਝਦਾ ਰਹਿੰਦਾ ਨਾ, ਅਸਲ ਦੇ ਵਿੱਚ ਉਹ ਤਾਂ ਪਰਾਇਆ ਸੀ, ਉਹਨੂੰ ਪਤਾ ਲੱਗ ਜਾਂਦਾ, ਉਹਦੀਆਂ ਅੱਖਾਂ ਉਘੜ ਜਾਂਦੀਆਂ ਨੇ। ਸੋ ਅੱਗੋਂ ਚੌਥੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ ਕਿ ਅਸਲ 'ਚ ਗੁਣਵਾਨ ਭਾਂਡੇ ਕਿਹੜੇ ਨੇ ਭਾਈ। ਮਹਾਰਾਜ ਕਹਿੰਦੇ ਹਰ ਜਨ ਊਤਮ ਭਗਤ ਸਦਾਵੈ, ਆਗਿਆ ਮਨ ਸੁਖ ਪਾਈ। ਜੋ ਤਿਸ ਭਾਵੈ ਸਤ ਕਰ ਮਾਨੈ, ਭਾਣਾ ਮਨ ਵਸਾਈ।
ਹਰਿ ਜਨ ਊਤਮ ਭਗਤ ਸਦਾਵੈ, ਅਰਥਾਤ ਕਿ ਅਸਲ ਦੇ ਵਿੱਚ ਕੇਵਲ ਉਹੀ ਹਰੀਜਨ ਹੀ ਜਗਤ ਦੇ ਜੀਵਾਂ ਕੋਲੋਂ ਉੱਤਮ ਭਗਤ ਅਖਵਾਉਂਦੇ ਨੇ। ਜੋ ਮਹਾਰਾਜ ਕਹਿੰਦੇ ਆਗਿਆ ਮਨ ਸੁਖ ਪਾਈ, ਅਰਥਾਤ ਕਿ ਜਿਹੜੇ ਉਸ ਹਰੀ ਜੀ ਦੀ ਆਗਿਆ ਅਥਵਾ ਹੁਕਮ ਨੂੰ ਮੰਨ ਕੇ ਸੁੱਖ ਪਾਉਂਦੇ ਨੇ ਨਾ, ਮਹਾਰਾਜ ਕਹਿੰਦੇ ਉਹੀ ਉੱਤਮ ਭਗਤ ਅਖਵਾਉਂਦੇ ਨੇ ਦੁਨੀਆ ਦੇ ਕੋਲੋਂ। ਕਹਿੰਦਾ ਜੋ ਤਿਸ ਭਾਵੈ ਸਤ ਕਰ ਮਾਨੈ, ਭਾਣਾ ਮਨ ਵਸਾਈ। ਜੋ ਤਿਸ ਭਾਵੈ ਸਤ ਕਰ ਮਾਨੈ, ਅਰਥਾਤ ਕਿ ਜੋ ਵੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਭਾਉਂਦਾ ਹੈ ਨਾ, ਉਸ ਨੂੰ ਉਹ ਸਤ ਕਰਕੇ ਮੰਨਦੇ ਹਨ। ਅਤੇ ਮਹਾਰਾਜ ਕਹਿੰਦੇ ਭਾਣਾ ਮਨ ਵਸਾਈ, ਅਰਥਾਤ ਕਿ ਇਸ ਤਰ੍ਹਾਂ ਉਹ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਭਾਣੇ ਨੂੰ ਭਾਈ ਆਪਣੇ ਮਨ ਦੇ ਵਿੱਚ ਵਸਾਉਣਾ ਕਰਦੇ ਨੇ, ਵਸਾਉਣਾ। ਸੋ ਅੱਗੋਂ ਅੰਤਮ ਪੰਜਵੇਂ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਨ ਲੱਗੇ ਆਪਣੇ ਬਚਨ ਦੇ। ਕਹਿੰਦੇ, ਕਹੈ ਕਬੀਰ ਸੁਨੋ ਰੇ ਸੰਤੋ, ਮੇਰੀ ਮੇਰੀ ਝੂਠੀ। ਚਿਰਗਟ ਫਾਰ ਚਟਾਰਾ ਲੈ ਗਇਓ, ਤਰੀ ਤਾਗਰੀ ਛੂਟੀ। ਕਹੈ ਕਬੀਰ ਸੁਨੋ ਰੇ ਸੰਤੋ, ਅਰਥਾਤ ਕਿ ਕਹਿੰਦੇ ਹਨ ਕਬੀਰ ਪਾਤਸ਼ਾਹ ਕਿ ਹੇ ਸੰਤ ਜਨੋ, ਤੁਸੀਂ ਇਸ ਵਿਚਾਰ ਨੂੰ ਸੁਣਨਾ ਕਰੋ ਕਿ ਮੇਰੀ ਮੇਰੀ ਝੂਠੀ, ਅਰਥਾਤ ਕਿ ਇਹ ਜੋ ਇਸ ਲੋਭੀ ਜੀਵ ਨੇ ਮੇਰੀ ਮੇਰੀ ਅਥਵਾ ਆਪਣੱਤ ਧਾਰਨ ਕੀਤੀ ਹੋਈ ਹੈ ਨਾ, ਇਹ ਸਾਰੀ ਝੂਠੀ ਹੈ। ਪਾਤਸ਼ਾਹ ਕਹਿੰਦੇ ਕਿਉਂ? ਕਹਿੰਦੇ ਚਿਰਗਟ ਫਾਰ ਚਟਾਰਾ ਲੈ ਗਇਓ, ਤਰੀ ਤਾਗਰੀ ਛੂਟੀ। ਚਿਰਗਟ ਕਹਿੰਦੇ ਨੇ ਪਿੰਜਰੇ ਨੂੰ, ਚਟਾਰਾ ਕਹਿੰਦੇ ਨੇ ਚਿੜੇ ਨੂੰ। ਚਿਰਗਟ ਫਾਰ ਚਟਾਰਾ ਲੈ ਗਇਓ, ਅਰਥਾਤ ਕਿ ਜਦੋਂ ਕੋਈ ਮੌਤ ਰੂਪੀ ਬਿੱਲਾ ਸਰੀਰ ਰੂਪੀ ਚਿਰਗਟ ਅਥਵਾ ਪਿੰਜਰੇ ਨੂੰ ਤੋੜ ਕੇ ਨਾ, ਫਾੜ ਕੇ ਜੀਵ ਰੂਪੀ ਚਟਾਰੇ ਅਰਥਾਤ ਚਿੜੇ ਨੂੰ ਆਪਣੇ ਨਾਲ ਲੈ ਜਾਂਦਾ ਹੈ, ਆਤਮਾ ਰੂਪੀ ਚਟਾਰੇ ਨੂੰ, ਤਾਂ ਮਹਾਰਾਜ ਕਹਿੰਦਾ ਤਰੀ ਤਾਗਰੀ ਛੂਟੀ, ਅਰਥਾਤ ਕਿ ਉਸ ਪਿੰਜਰੇ ਦਾ ਪੰਛੀ ਦੀ ਜਿਹੜੀ ਦਾਣਿਆਂ ਵਾਲੀ ਠੂਠੀ ਤੇ ਕੁੱਜੀ ਹੁੰਦੀ ਹੈ ਨਾ, ਦਾਣਿਆਂ ਤੇ ਪਾਣੀ ਵਾਲੀ, ਉਹ ਸਾਰਾ ਕੁਝ ਉੱਥੇ ਪਿੰਜਰੇ 'ਚ ਹੀ ਪਿਆ ਰਹਿ ਜਾਂਦਾ ਹੈ। ਜਾਂ ਫਿਰ ਤਰੀ ਤਾਗਰੀ ਛੂਟੀ ਦਾ ਭਾਵ ਇਹ ਵੀ ਹੁੰਦਾ ਕਿ ਪਿੰਜਰੇ ਦੀ ਕੁੰਡੀ ਤੇ ਜਾਲੀ ਆਦਿ ਸਾਰਾ ਕੁਝ ਇੱਥੇ ਹੀ ਖਿਲਰਿਆ ਰਹਿ ਜਾਂਦਾ ਹੈ। ਭਾਵ ਕਿ ਜੀਵ ਆਤਮਾ ਅੰਬਰ ਵੱਲ ਨੂੰ ਉਡਾਰੀ ਮਾਰ ਜਾਂਦੀ ਹੈ, ਪਰਵਾਜ਼ ਭਰ ਜਾਂਦੀ ਉੱਪਰ ਨੂੰ। ਔਰ ਜਿਹੜੇ ਭੋਗ ਪਦਾਰਥ ਅਥਵਾ ਸਰੀਰ ਰੂਪੀ ਪਿੰਜਰੇ ਦਾ ਜਿਹੜਾ ਤਾਣਾ ਪੇਟਾ ਨਾ, ਭਾਵ ਕਿ ਜਿਹੜੀਆਂ ਅੰਤੜੀਆਂ ਵਗੈਰਾ ਸਰੀਰ ਦੀਆਂ, ਕੋਈ ਐਕਸੀਡੈਂਟ ਵਗੈਰਾ ਹੋ ਜਾਏ ਤੇ ਮਹਾਰਾਜ ਕਹਿੰਦੇ ਇੱਥੇ ਹੀ ਖਿਲਰਿਆ ਰਹਿ ਜਾਂਦਾ ਸਾਰਾ ਕੁਝ। ਮਹਾਰਾਜ ਕਹਿੰਦਾ, ਕਹਾ ਕਬੀਰ ਸੁਨੋ ਰੇ ਸੰਤੋ, ਮੇਰੀ ਮੇਰੀ ਝੂਠੀ। ਚਿਰਗਟ ਫਾਰ ਚਟਾਰਾ ਲੈ ਗਇਓ, ਤਰੀ ਤਾਗਰੀ ਛੂਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।